SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਮੈਂ ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਅਰਵਿੰਦ Kejriwal ਦੀ। ਕਹਿੰਦੇ arvindkejriwal ਇੱਕ ਵਾਰ ਫਿਰ ਤੋਂ ਵਿਪਾਸਨਾ ਕੇਂਦਰ 'ਚ ਗਏ ਨੇ ਤੇ ਉਹਨਾਂ ਦੇ ਨਾਲ ਜਿਹੜਾ ਕਾਫਲਾ ਹੈ ਉਹਨੂੰ ਲੈ ਕੇ ਬਹੁਤ ਜ਼ਿਆਦਾ ਸਵਾਲ ਖੜੇ ਹੋਣ ਲੱਗ ਗਏ ਨੇ ਜੀ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ, ਇਹ ਗੱਲ ਬੜੀ ਵੱਡੀ ਆ, ਬੜੀ ਮਹੱਤਵਪੂਰਨ ਆ ਕਿ ਅਰਵਿੰਦ Kejriwal ਜਿਹੜੇ ਕਿ ਇਸ ਵੇਲੇ ਹੁਸ਼ਿਆਰਪੁਰ ਤੋਂ ਗਿਆਰਾਂ ਕਿਲੋਮੀਟਰ ਦੂਰ ਆਨੰਦਗੜ੍ਹ ਪਿੰਡ ਆਨੰਦਗੜ੍ਹ, ਉਹਦੇ ਵਿੱਚ ਵਿਪਾਸਨਾ ਕੇਂਦਰ ਦੇ ਵਿੱਚ ਗਏ ਆ। ਉਹਨਾਂ ਦੇ ਵੱਲੋਂ ਇੱਥੇ ਦਸ ਦਿਨ ਲਾਏ ਜਾਣੇ ਆ। ਲੰਘੇ ਕੱਲ ਪਹਿਲਾ ਦਿਨ ਸੀ, ਦੂਜਾ ਦਿਨ ਅੱਜ ਆ। ਉਹ ਇੱਥੇ ਪਹਿਲਾਂ ਵੀ ਆਏ ਆ, ਇੱਥੇ ਪਹਿਲਾਂ ਵੀ ਰਹਿ ਕੇ ਗਏ ਸੀਗੇ। ਮਤਲਬ ਇਹ ਜੀ ਕਿ ਇੱਥੇ ਹੋਰ ਵੀ ਲੋਕ ਆਉਂਦੇ ਜਾਂਦੇ ਹੋਣੇ ਆ, ਪਰ ਸਾਨੂੰ ਤਾਂ ਆਮ ਲੋਕਾਂ ਨੂੰ ਉਦੋਂ ਪਤਾ ਲੱਗਾ ਜਦੋਂ ਪਿਛਲੀ ਵਾਰੀ Kejriwal ਹੋਰੀ ਆਏ ਸੀ ਤੇ ਹੁਸ਼ਿਆਰਪੁਰ ਦੇ ਵਿੱਚ ਰੁਕੇ ਸੀ। ਉਹ ਇਸੇ ਵਿਪਾਸਨਾ ਕੇਂਦਰ ਦੇ ਵਿੱਚ ਪਹਿਲਾਂ ਆਏ ਸੀ, ਉਸੇ ਵਿਪਾਸਨਾ ਕੇਂਦਰ ਦੇ ਵਿੱਚ ਹੁਣ ਆਏ ਆ। ਤੇ ਕਿਸੇ ਵੇਲੇ Kejriwal ਸਾਹਿਬ ਆ ਜਿਹੜੇ ਬੰਗਲੌਰ ਜਾਂਦੇ ਹੁੰਦੇ ਸੀ ਵਿਪਾਸਨਾ ਕੇਂਦਰ ਦੇ ਵਿੱਚ। ਵਿਪਾਸਨਾ ਕੇਂਦਰ ਦੇ ਵਿੱਚ ਹੁੰਦਾ ਧਿਆਨ ਲਾਉਣਾ। ਧਿਆਨ ਲਾਉਣ ਦਾ ਮਤਲਬ ਇਹ ਹੈ ਜੀ ਕਿ ਤੁਸੀਂ ਬੰਦਾ ਜਾਂਦਾ ਉੱਥੇ ਇਕਾਗਰ ਹੁੰਦਾ ਤੇ ਆਲੇ ਦੁਆਲੇ ਦੀਆਂ ਗੱਲਾਂ ਤੋਂ ਮੁਕਤੀ ਪਾ ਕੇ ਤੇ ਮਨ ਦੀ ਸ਼ਾਂਤੀ ਦੇ ਵਾਸਤੇ ਜਾਂਦਾ। ਪਰ ਹੁਣ ਸਵਾਲ ਉੱਠ ਖੜਿਆ ਵੀ Kejriwal ਜਦੋਂ ਆਏ ਹੁਸ਼ਿਆਰਪੁਰ ਦੇ ਵਿੱਚ ਤਾਂ ਉਹ ਇੰਨੀਆਂ ਵੱਡੀਆਂ ਗੱਡੀਆਂ ਦੇ ਕਾਫਲੇ ਨਾਲ ਕਿਉਂ ਆਏ ਆ? ਨਾ ਉਹ ਮੁੱਖ ਮੰਤਰੀ ਆ, ਨਾ ਉਹ ਇਸ ਵੇਲੇ ਐਮ ਐਲ ਏ ਆ, ਕਨਵੀਨਰ ਆ, ਪਰ ਨਾਲ ਉਹਨਾਂ ਨੇ ਵੀਹ ਬਾਈ ਗੱਡੀਆਂ ਦਾ ਕਾਫਲਾ, ਜਿਹੜਾ ਗੱਡੀਆਂ ਦਾ ਕਾਫਲਾ ਬੀਜੇਪੀ ਨੇ ਜਾਰੀ ਕੀਤਾ ਵੀ ਆਹ ਦੇਖੋ ਜੀ ਗੱਡੀਆਂ ਚੱਲੀਆਂ, ਉਹਨਾਂ ਨੇ ਹੈਰਾਨੀ ਵੀ ਪ੍ਰਗਟਾਈ ਆ। ਦੂਜੀ ਗੱਲ ਇਹ ਆ ਵੀ ਮੈਂ ਆਪ ਵੀ ਉਹ ਕਾਫਲੇ ਦੀਆਂ ਗੱਡੀਆਂ ਦੇਖੀਆਂ ਵੀਡੀਓ ਦੇ ਵਿੱਚ, ਉਹਦੇ ਵਿੱਚ ਨੀਲੀਆਂ ਤੇ ਲਾਲ ਬੱਤੀਆਂ ਵਾਲੀਆਂ ਗੱਡੀਆਂ ਇੰਨੀ ਵੱਡੀ ਗਿਣਤੀ ਦੇ ਵਿੱਚ ਆ ਵੀ ਜਿਵੇਂ ਕੋਈ ਟਰੰਪ ਦਾ ਕਾਫਲਾ ਚੱਲਿਆ ਹੁੰਦਾ ਨਾ, ਇਸ ਤਰੀਕੇ ਦੇ ਨਾਲ ਆ। ਸੋ ਸਵਾਲ ਇਹ ਪੈਦਾ ਕੀਤਾ ਬੀਜੇਪੀ ਨੇ, ਮਨਜਿੰਦਰ ਸਿੰਘ ਸਿਰਸਾ ਨੇ ਤੇ ਕਈ ਹੋਰ ਆਗੂਆਂ ਨੇ ਕਿ ਕੀ ਇਹ ਆਮ ਆਦਮੀ ਹੈ? ਨਾ ਆਪਾਂ ਮੁੱਖ ਮੰਤਰੀ, ਨਾ ਆਪਾਂ ਐਮ ਐਲ ਏ, ਤੇ ਆਪਾਂ ਤਾਂ ਕਹਿੰਦੇ ਹੁੰਦੇ ਸੀ ਹਮ ਸਿਰਫ ਵੈਗਨਾਰ ਗਾੜੀ ਮੇ ਆਏ ਜਾਏਂਗੇ, ਹਮ ਤੋ ਆਮ ਲੋਗ ਹੈਂ, ਹਮਕੋ तो कोई जरूरत ही नहीं लग्जरी जिंदगी की, हमने क्या करनी गाड़ियां, हम तो साधारण मकान में रहेंगे, हम तो आम लोगों में से हैं। ਆਹ ਗੱਲਾਂ ਕਹਿੰਦੇ ਹੁੰਦੇ ਸੀ ਤੇ ਹੁਣ ਆਹ ਇੰਨੀਆਂ ਵੱਡੀਆਂ ਗੱਡੀਆਂ ਦਾ ਕਾਫਲਾ ਕਿਉਂ? ਕੀ ਇਹ ਸੂਬੇ ਦੇ ਉੱਤੇ ਬੋਝ ਪਾਉਣ ਵਾਲੀ ਗੱਲ ਨਹੀਂ? ਉਹ Punjab ਸੂਬੇ ਦੇ ਉੱਤੇ ਹੁਣ ਖਾਸ ਕਰਕੇ, ਕਿਉਂਕਿ ਸਾਬਕਾ ਮੁੱਖ ਮੰਤਰੀ ਨੂੰ ਇੱਕ ਹੱਦ ਤੱਕ ਹੀ ਸਿਕਿਉਰਿਟੀ ਮਿਲ ਸਕਦੀ ਹੈ ਨਾ। ਇੰਨੀ ਸਿਕਿਉਰਿਟੀ ਤਾਂ ਵਰਤਮਾਨ ਮੁੱਖ ਮੰਤਰੀ ਦੇ ਕੋਲ ਹੀ ਹੋ ਸਕਦੀ ਹੈ, ਜਾਂ ਉਹਦੇ ਕੋਲੇ ਵੀ ਨਹੀਂ ਹੁੰਦੀ ਇੰਨੀ। ਪਰ ਗੱਲ ਇਹ ਜੀ ਕਿ ਹੁਣ ਇਹ Punjab ਦੀ ਸਰਕਾਰ ਇੰਨਾ ਭਾਰ ਕਿਉਂ ਸੂਬੇ ਦੇ ਉੱਤੇ ਪਾ ਰਹੀ ਹੈ? ਕੀ ਇਹ ਗਲਤ ਗੱਲ ਨਹੀਂ ਕੀਤੀ ਜਾ ਰਹੀ? ਕੀ ਇਸ ਤਰੀਕੇ ਦੇ ਨਾਲ ਪੈਸੇ ਆ ਜਿਹੜੇ ਉਹ ਲੁਟਾਉਣੇ ਕਿਸੇ ਆਪਦੇ ਸੱਜਣ ਦੇ ਉੱਤੇ, ਆਪਦੇ ਚਹੇਤੇ ਦੇ ਉੱਤੇ ਲੁਟਾਉਣੇ ਇਹ ਵਾਜਬ ਆ? ਸੋ ਇਹ ਬਹੁਤ ਵੱਡੇ ਸਵਾਲ ਉੱਠੇ ਆ। ਕੁਝ ਕੁ ਲੋਕਾਂ ਨੇ ਇਹ ਗੱਲ ਕਹੀ ਆ ਵੀ ਇਹ ਹੁਸ਼ਿਆਰਪੁਰ ਦੇ ਵਿੱਚ ਇਸ ਕਰਕੇ ਆਏ ਆ ਤਾਂ ਜੋ ਵਨ ਟੂ ਵਨ ਇਕੱਲੇ ਇਕੱਲੇ ਵਿਧਾਇਕ ਨਾਲ ਗੱਲਬਾਤ ਕੀਤੀ ਜਾ ਸਕੇ। ਚਲੋ ਉਹ ਵੀ ਬਾਅਦ ਦੀਆਂ ਗੱਲਾਂ ਵੀ ਉਹ ਇਹ ਗੱਲ ਸੱਚੀ ਆ ਵਿਰੋਧੀਆਂ ਦੀ ਜਾਂ ਝੂਠੀ ਆ, ਪਰ ਮੈਂ ਇਸ ਗੱਲ ਦੇ ਉੱਤੇ ਜ਼ਰੂਰ ਹੈਰਾਨ ਆ ਕਿ ਭਾਈ ਇਸ ਤਰੀਕੇ ਦੇ ਨਾਲ ਜਿਵੇਂ ਉਹ ਪਹੁੰਚੇ, ਤੇ ਜਿਵੇਂ ਵਿਪਾਸਨਾ ਕੇਂਦਰ ਦੇ ਵਿੱਚ ਹਾਜ਼ਰ ਆ ਤੇ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਕਾਫਲੇ ਜਿਹੜੇ ਉਹ ਬਣਾ ਕੇ ਪਹੁੰਚਿਆ ਗਿਆ, ਉਹ ਆਪਣੇ ਆਪ ਦੇ ਵਿੱਚ ਅਚੰਭੇ ਵਾਲੀ ਗੱਲ ਆ। ਤੁਸੀਂ ਸਾਬਕਾ ਮੁੱਖ ਮੰਤਰੀ ਹੋ, ਤੁਹਾਡੀ ਗੱਡੀ ਹੋਵੇ, ਚਲੋ ਇੱਕ ਅੱਧੀ ਗੱਡੀ ਨਾਲ ਹੋਰ ਸਹਿਯੋਗੀਆਂ ਦੀ ਮੰਨੀ, ਤੇ ਤੁਸੀਂ ਐਡਾ ਵੱਡਾ ਕਾਫਲਾ ਲੈ ਕੇ ਚੱਲਦੇ, ਉਹਦੇ ਵਿੱਚ ਆਮ ਆਦਮੀ ਵਾਲੀ ਤਾਂ ਗੱਲ ਕੋਈ ਹੈ ਨਹੀਂ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਆਮ ਆਦਮੀ ਵਾਲੀ ਗੱਲ ਤਾਂ ਨਹੀਂ ਹੈ। ਖੈਰ ਅੱਗੇ ਵਧਦੇ ਹਾਂ, ਭਗਵੰਤ ਮਾਨ ਹੋਰਾਂ ਦੀ ਗੱਲ ਕਰਦੇ ਹਾਂ, ਉਹਨਾਂ ਦੇ ਖਿਲਾਫ ਵੀ ਕਿਸਾਨ ਪੂਰੀ ਤਰ੍ਹਾਂ ਨਾਲ ਗੁੱਸੇ 'ਚ ਨੇ ਤੇ ਕਹਿੰਦੇ ਕਿਸਾਨਾਂ ਦੇ ਪ੍ਰਦਰਸ਼ਨ ਸ਼ੁਰੂ ਹੋ ਚੁੱਕੇ ਨੇ।
ਬਿਲਕੁਲ ਜੀ ਬਿਲਕੁਲ, Punjab ਦੇ ਵਿੱਚ ਨਾ ਭਗਵੰਤ ਮਾਨ ਦੇ ਖਿਲਾਫ ਦੇ ਰਹੇ ਆ, ਕਈ ਥਾਵਾਂ ਦੇ ਉੱਤੇ ਭਗਵੰਤ ਮਾਨ ਦੇ ਰੋਕੇ ਗਏ ਆ ਤੇ ਕਈ ਥਾਵਾਂ ਦੇ ਉੱਤੇ ਪੁਲਿਸ ਨੇ ਕਿਸਾਨਾਂ ਨੂੰ ਚੱਕਿਆ, ਕਈ ਥਾਵਾਂ ਦੇ ਉੱਤੇ ਤੇ ਸਵੇਰ ਦੇ ਵੇਲੇ ਚੱਕ ਕੇ ਤੇ ਆਥਣ ਦੇ ਵੇਲੇ ਰਿਹਾ ਕਰ ਦਿੱਤਾ ਗਿਆ, ਜਿਹਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ, ਬਲਵੀਰ ਸਿੰਘ ਰਾਜੇਵਾਲ ਤੇ ਰੁਲਦੂ ਸਿੰਘ ਮਾਨਸਾ ਤੇ ਕਈ ਹੋਰ ਕਿਸਾਨ ਆਗੂ ਸ਼ਾਮਲ ਆ। ਪਰ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਜਿਹੜੇ ਇਸ ਵੇਲੇ ਇਹ ਸਾਰਾ ਕੁਝ ਕੀਤਾ ਗਿਆ ਉਹ ਕਿਉਂ ਆ? ਕਿਉਂਕਿ ਲੰਘੇ ਕੱਲ੍ਹ ਯਾਨੀ ਕਿ ਪੰਜ ਤਰੀਕ ਨੂੰ ਕਿਸਾਨਾਂ ਨੇ ਐਲਾਨ ਕੀਤਾ ਸੀ ਕਿ ਅਸੀਂ ਇੱਥੇ ਚੰਡੀਗੜ੍ਹ ਦੇ ਵਿੱਚ ਤੇ ਪ੍ਰਦਰਸ਼ਨ ਕਰਨਾ ਹੈਗਾ, ਅਸੀਂ ਇੱਥੇ ਵੱਡੇ ਪੱਧਰ ਤੇ ਪ੍ਰਦਰਸ਼ਨ ਕਰਾਂਗੇ। ਪ੍ਰਦਰਸ਼ਨ ਇਸ ਕਰਕੇ ਕਰਾਂਗੇ ਵੀ ਭਾਈ ਆਉਂਦੇ ਵਕਤ ਦੇ ਵਿੱਚ ਸੂਬੇ ਦੀ ਸਰਕਾਰ ਵੀ ਸਾਡੀਆਂ ਮੰਗਾਂ ਮੰਨੇ ਤੇ ਕੇਂਦਰ ਦੇ ਉੱਤੇ ਵੀ ਦਬਾਅ ਜਿਵੇਂ ਅਸੀਂ ਬਣਾਉਣ ਦੀ ਕੋਸ਼ਿਸ਼ ਕਰਦੇ ਸੂਬੇ ਦੀ ਸਰਕਾਰ ਤੇ ਵੀ ਬਣੇ। ਪਰ Punjab ਦੀ ਸਰਕਾਰ ਦੇ ਵੱਲੋਂ ਵੀ ਤੇ ਚੰਡੀਗੜ੍ਹ ਦੇ ਪ੍ਰਸ਼ਾਸਨ ਦੇ ਵੱਲੋਂ ਵੀ ਬਹੁਤ ਸਖਤੀ ਵਰਤੀ ਗਈ ਸੀ ਵੀ ਚੰਡੀਗੜ੍ਹ ਦੇ ਵਿੱਚ ਨਾ ਪਹੁੰਚ ਸਕਣ ਕਿਸਾਨ ਤੇ ਪਹੁੰਚਣ ਵੀ ਨਹੀਂ ਦਿੱਤੇ ਗਏ। ਲੰਘੇ ਕੱਲ੍ਹ ਤਾਂ ਹਾਲਾਤ ਇਹ ਸੀ ਵੀ ਚੰਡੀਗੜ੍ਹ ਦੇ ਵਿੱਚ ਦਾਖਲ ਹੋਣ ਦੇ ਜਿੰਨੇ ਵੀ ਪੁਆਇੰਟ ਆ ਉਹਨਾਂ ਸਾਰੀਆਂ ਥਾਵਾਂ ਤੇ ਪੁਲਿਸ ਨੇ ਬੈਰੀਕੇਡਿੰਗ ਕੀਤੀ ਸੀ ਤੇ ਜੇਕਰ ਕੋਈ ਮੋਟਰਸਾਈਕਲ ਸਵਾਰ ਵੀ ਚੰਡੀਗੜ੍ਹ 'ਚ ਦਾਖਲ ਹੋਣਾ ਚਾਹੁੰਦਾ ਸੀ ਤਾਂ ਉਹਦਾ ਵੀ ਆਧਾਰ ਕਾਰਡ ਜਾਂ ਉਹਦਾ ਲਾਇਸੈਂਸ ਵੇਖ ਕੇ, I D ਵੇਖ ਕੇ ਫੇਰ ਜਾਣ ਦਿੰਦੇ ਸੀ। ਸੋ ਇਹ ਵੀ ਕੱਲ੍ਹ ਜਿਹੜਾ ਇਹ ਪੰਜ ਤਰੀਕ ਵਾਲਾ ਮੋਰਚਾ ਲੱਗਣਾ ਸੀ ਚੰਡੀਗੜ੍ਹ ਦੇ ਵਿੱਚ, ਉਹ ਭਾਈ ਰੱਦ ਹੋ ਗਿਆ, ਉਹਨੂੰ ਰੱਦ ਕਰ ਦਿੱਤਾ ਗਿਆ। ਹੁਣ ਦੇਖਦੇ ਭਾਈ ਅਗਲੀ ਤੋਂ ਯੋਜਨਾ ਕੀ ਬਣਦੀ ਆ। ਪਰ ਕੱਲ੍ਹ ਜਿਹੜੇ ਹੈਗੇ ਨੇ ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਨੇ ਗੱਲ ਕਹੀ ਆ ਕਿ ਅਸੀਂ ਬਹੁਤ ਜਲਦ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਮੀਟਿੰਗ ਕਰਾਂਗੇ ਤੇ ਉਸ ਮੀਟਿੰਗ ਤੋਂ ਬਾਅਦ ਫੈਸਲਾ ਕਰਾਂਗੇ ਵੀ ਭਾਈ ਸਾਨੂੰ ਅਗਲਾ ਕੀ ਪ੍ਰੋਗਰਾਮ ਉਲੀਕਣਾ ਚਾਹੀਦਾ। ਪਰ ਮੈਂ ਕੱਲ੍ਹ ਇੱਕ ਗੱਲੋਂ ਹੈਰਾਨ ਜ਼ਰੂਰ ਹੋਇਆ, ਜਦੋਂ ਕਿਸਾਨ ਦਿੱਲੀ ਜਾਣਾ ਚਾਹੁੰਦੇ ਆ ਉਹਨਾਂ ਨੂੰ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਬੀਜੇਪੀ ਰੋਕ ਲੈਂਦੀ ਹੈ, ਦਿੱਲੀ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ ਤੇ ਕਿਸਾਨ ਇੱਥੇ ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਬੈਠੇ ਆ। ਤੇ ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਵੀ ਕੀ ਦਿੱਲੀ ਕਿਸਾਨਾਂ ਦੀ ਨਹੀਂ, ਕੀ ਦਿੱਲੀ ਦੇ ਵਿੱਚ ਕਿਸਾਨ ਵੜ ਨਹੀਂ ਸਕਦੇ, ਕੀ ਇਹ ਦੇਸ਼ ਦੇ ਨਾਗਰਿਕ ਨਹੀਂ? ਇਹ ਧੱਕਾ। ਹੁਣ ਕਿਸਾਨ ਚੰਡੀਗੜ੍ਹ ਜਾਣਾ ਚਾਹੁੰਦੇ ਆ ਤੇ ਬੈਰੀਕੇਡਿੰਗ ਆ ਜਿਹੜੀ ਉਹ ਚੰਡੀਗੜ੍ਹ 'ਚ ਕਰ ਦਿੱਤੀ ਗਈ ਆ। ਕਿਸਾਨਾਂ ਨੂੰ ਫੜੋ ਫੜੀ ਕੀਤੀ ਜਾ ਰਹੀ ਹੈ, ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਚੰਡੀਗੜ੍ਹ ਵੜਨ ਨਹੀਂ ਦਿੱਤਾ ਗਿਆ। ਤੇ ਬੀਜੇਪੀ ਇਹ ਗੱਲ ਕਹਿੰਦੀ ਕੀ ਚੰਡੀਗੜ੍ਹ ਕਿਸਾਨਾਂ ਦਾ ਨਹੀਂ?
ਕੀ ਕਿਸਾਨ ਦੀ ਗਲਤੀ ਹੈ ਕੋਈ ਵੀ ਆਪਾਂ ਚੰਡੀਗੜ੍ਹ ਜਾਣਾ ਹੈਗਾ? ਇਹ ਦੇਖੋ ਜੀ, ਆਮ ਆਦਮੀ ਪਾਰਟੀ ਧੱਕਾ ਕਰ ਰਹੀ ਹੈ। ਜੇ ਮੰਨ ਲਓ ਆਉਂਦੇ ਸਮੇਂ ਦੇ ਵਿੱਚ ਕੋਈ ਪੁੱਛੇ ਵੀ ਪੋਲਿਟਿਕਸ ਕੀ ਹੈ ਤੇ ਰਾਜਨੀਤੀ ਦੀ ਪਰਿਭਾਸ਼ਾ ਕੀ ਹੈ, ਇਸ ਤੋਂ ਵਧੀਆ ਮੇਰਾ ਖਿਆਲ ਵੀ ਪਰਿਭਾਸ਼ਾ ਕੋਈ ਹੋਰ ਨਹੀਂ ਦੱਸੀ ਜਾਣੀ ਵੀ ਨਾ ਦਿੱਲੀ ਜਾਣ ਦਿੰਦੇ ਆ। ਜਦੋਂ ਦਿੱਲੀ ਜਾਣਾ ਹੁੰਦਾ ਕਿਸਾਨ ਨੇ, ਉਦੋਂ ਆਮ ਆਦਮੀ ਪਾਰਟੀ ਦੁੱਖ ਮਨਾਉਂਦੀ ਆ ਵੀ ਭਾਈ ਧੱਕਾ ਫਿਰ ਹੋ ਰਿਹਾ, ਤੇ ਜਦੋਂ ਚੰਡੀਗੜ੍ਹ ਜਾਣਾ ਹੁੰਦਾ ਤੇ ਬੀਜੇਪੀ ਦੁੱਖ ਮਨਾਉਂਦੀ ਹੈ ਵੀ ਭਾਈ ਇਹ ਹੁਣ ਧੱਕਾ ਹੋ ਰਿਹਾ। ਵੀ ਇਹ ਰਾਜਨੀਤੀ ਹੈ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਜਿਹੜੇ ਤਹਿਸੀਲਦਾਰ ਨੇ ਉਹਨਾਂ ਦੇ ਮਾਮਲੇ ਦਾ ਕੀ ਬਣਿਆ ਜੀ? ਕਿਉਂਕਿ Punjab ਦੇ ਕਹਿੰਦੇ ਦੋ ਸੌ ਪੈਂਤੀ ਦੇ ਕਰੀਬ ਜਿਹੜੇ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਹੈ ਉਹਨਾਂ ਦੀ ਬਦਲੀ ਕਰ ਦਿੱਤੀ ਗਈ ਹੈ।
ਹਾਂ ਬਿਲਕੁਲ ਜੀ, ਬਿਲਕੁਲ, ਇਹ ਗੱਲ ਤੁਹਾਡੀ ਸੱਚੀ ਹੈ ਵੀ ਉਹਨਾਂ ਦੀ ਬਦਲੀ ਕਰ ਦਿੱਤੀ ਗਈ ਆ। ਵੱਡੇ ਪੱਧਰ ਦੇ ਉੱਤੇ ਕਿਸਾਨ ਆ ਜਿਹੜੇ, ਸੌਰੀ ਜਿਹੜੇ ਤਹਿਸੀਲਦਾਰ ਆ, ਉਹਨਾਂ ਨੂੰ ਵੱਖ-ਵੱਖ ਥਾਵਾਂ ਤੋਂ ਬਦਲਾਅ ਕਰ ਦਿੱਤਾ ਗਿਆ, ਬਦਲੀ ਕਰ ਦਿੱਤੀ ਗਈ ਆ। ਸੋ ਇਹ ਸਮਾਂ ਦੱਸੂਗਾ ਜੀ ਕਿ ਹੁਣ ਤਹਿਸੀਲਦਾਰ ਕੀ ਐਕਸ਼ਨ ਲੈਂਦੇ, ਪਰ ਮੈਨੂੰ ਜਿੰਨੀ ਕੁ ਜਾਣਕਾਰੀ ਮਿਲੀ ਹੈ ਵੀ ਤਹਿਸੀਲਦਾਰਾਂ ਦੀ ਅੱਜ ਇੱਕ ਮਹੱਤਵਪੂਰਨ ਮੀਟਿੰਗ ਆ, ਯਾਨੀ ਕਿ ਛੇ ਤਰੀਕ ਨੂੰ, ਤੇ ਉਹਦੇ ਵਿੱਚ ਕੀ ਫੈਸਲਾ ਹੁੰਦਾ ਇਹਦੇ ਬਾਰੇ ਤਾਂ ਕੁਝ ਕਹਿ ਨਹੀਂ ਸਕਦੇ, ਪਰ ਇਹ ਜ਼ਰੂਰ ਪਤਾ ਲੱਗਾ ਕਿ ਜਿਹੜੇ ਤਹਿਸੀਲਦਾਰ ਨੇ ਉਹਨਾਂ ਦੇ ਵਿੱਚੋਂ ਦੋ ਸੌ ਤੋਂ ਵੱਧ ਦੀ ਕੱਲ੍ਹ ਬਦਲੀ ਕੀਤੀ ਗਈ ਹੈ ਤਹਿਸੀਲਦਾਰਾਂ ਦੀ ਤੇ ਨਾਇਬ ਤਹਿਸੀਲਦਾਰਾਂ ਦੀ। ਸਰਕਾਰ ਨੇ ਇਹਨਾਂ ਦੇ ਉੱਤੇ ਵੱਡਾ ਐਕਸ਼ਨ ਲਿਆ ਤੇ ਕੋਈ ਵੀ ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ ਐਸਾ ਨਹੀਂ ਜਿਹੜਾ ਸੌ ਕਿਲੋਮੀਟਰ ਤੋਂ ਘੱਟ ਦੂਰੀ ਤੇ ਬਦਲਿਆ ਹੋਵੇ। ਕਈਆਂ ਦੀ ਬਦਲੀ ਤਾਂ ਦੋ ਸੌ ਤੋਂ ਲੈ ਕੇ ਢਾਈ ਸੌ ਕਿਲੋਮੀਟਰ ਦੂਰ ਕੀਤੀ ਗਈ ਹੈ। ਜਿਵੇਂ ਉਦਾਹਰਨ ਦੇ ਤੌਰ ਦੇ ਉੱਤੇ ਵੀ ਮੰਨ ਲਓ ਬੰਦਾ ਹੋਵੇ ਜੀ ਫਰੀਦਕੋਟ ਦਾ ਤੇ ਬਦਲੀ ਉਹਦੀ ਕੀਤੀ ਗਈ ਪਠਾਨਕੋਟ ਦੀ, ਬੰਦਾ ਹੋਵੇ ਪਠਾਨਕੋਟ ਦਾ ਤੇ ਬਦਲੀ ਉਹਦੀ ਕੀਤੀ ਗਈ ਹੈ ਜੀ ਉਧਰ ਫਾਜ਼ਿਲਕਾ ਵੱਲ ਦੀ। ਸੋ ਇਸ ਤਰੀਕੇ ਦੇ ਨਾਲ ਵੀ ਬਹੁਤ ਦੂਰ ਦੂਰ ਬਦਲ ਦਿੱਤੇ ਗਏ ਆ। ਵੀ ਤਾਂ ਸਰਕਾਰ ਨੇ ਅਸਲ ਦੇ ਵਿੱਚ ਇਹ ਦਰਸਾਇਆ ਵੀ ਅਸੀਂ ਭਾਈ ਇਵੇਂ ਹੀ ਕਰਾਂਗੇ, ਜੇਕਰ ਤੁਸੀਂ ਕਹਿੰਦੇ ਵੀ ਅਸੀਂ ਹੜਤਾਲ ਤੇ ਚੱਲੇ ਹਾਂ, ਅਸੀਂ ਆਹ ਕਰਦੇ, ਅਸੀਂ ਉਹ ਕਰਦੇ ਹਾਂ। ਸੋ ਸਰਕਾਰ ਦੇ ਇਸ ਐਕਸ਼ਨ ਦੇ ਉੱਤੇ ਲੋਕ ਸੰਤੁਸ਼ਟ ਹੋਏ ਆ, ਕਿਉਂਕਿ ਤਹਿਸੀਲਦਾਰਾਂ ਦੇ ਬਾਰੇ ਨਾ ਇੱਕ ਰਾਏ ਬਣੀ ਹੋਈ ਹੈ, ਜਿਹੜੇ ਮਾਲ ਵਿਭਾਗ ਦੇ ਅਧਿਕਾਰੀ ਹੁੰਦੇ ਆ। ਰਾਏ ਮੇਰਾ ਖਿਆਲ ਗਲਤ ਵੀ ਨਹੀਂ ਹੋਣੀ, ਕਿਉਂਕਿ ਅੱਸੀ ਪਰਸੈਂਟ ਲੋਕ ਹੈਗੇ ਵੀ ਭ੍ਰਿਸ਼ਟਾਚਾਰ ਵਿੱਚ, ਪਰ ਵੀਹ ਪਰਸੈਂਟ ਚੰਗੇ ਵੀ ਹੈਗੇ ਆ। ਰਾਏ ਇਹ ਵੀ ਜਿਵੇਂ ਪੁਲਿਸ ਬਾਰੇ ਗੱਲ ਆ ਵੀ ਭਾਈ ਇਹ ਤਾਂ ਇਮਾਨਦਾਰ ਹੁੰਦੀ ਹੀ ਨਹੀਂ, ਉਵੇਂ ਹੀ ਤਹਿਸੀਲਦਾਰਾਂ ਤੇ ਪਟਵਾਰੀਆਂ ਦੇ ਬਾਰੇ ਰਾਏ ਆ ਵੀ ਇਹ ਇਮਾਨਦਾਰ ਕਿਵੇਂ ਹੋ ਜਾਣਗੇ, ਇਹ ਲੋਕਾਂ ਨੂੰ ਠਿੱਠ ਕਰਦੇ, ਲੋਕਾਂ ਨੂੰ ਖੱਜਲ ਕਰਦੇ ਆ। ਪਰ ਲੋਕ ਵੀ ਕਿਤੇ ਨਾ ਕਿਤੇ ਚੋਰ ਆ। ਚੋਰ ਇਵੇਂ ਆ ਜੀ, ਮੰਨ ਲਓ ਕਿ ਤੁਸੀਂ ਇੱਕ ਕਿੱਲੇ ਦੀ ਰਜਿਸਟਰੀ ਕਰਵਾਉਣੀ ਹੈ ਤੇ ਕੋਈ ਵੀ ਬੰਦਾ ਰਜਿਸਟਰੀ ਆ ਜਿਹੜੀ ਉਹ ਸਰਕਾਰੀ ਰੇਟ ਦੇ ਉੱਤੇ ਕਰਵਾਉਂਦਾ, ਪਰ ਲੈਣ ਦੇਣ ਆ ਜਿਹੜਾ ਉਹ ਹੁੰਦਾ ਜੀ ਮਹਿੰਗਾ। ਜਿਵੇਂ ਕਿ ਉਦਾਹਰਨ ਦੇ ਤੌਰ ਦੇ ਉੱਤੇ ਸਰਕਾਰੀ ਰੇਟ ਹੋਵੇ ਕਿਸੇ ਪਿੰਡ ਦੇ ਵਿੱਚ ਕਿੱਲੇ ਦਾ ਦਸ ਲੱਖ, ਤੇ ਉਹਦਾ ਤੁਸੀਂ ਤੀਹ ਲੱਖ ਰੁਪਏ ਦੇ ਵਿੱਚ ਲੈਣ ਦੇਣ ਕਰਦੇ ਆ, ਅਸਟਾਮ ਤੁਸੀਂ ਦਸ ਲੱਖ ਦਾ ਹੀ ਲਾਉਂਦੇ ਆ, ਤੇ ਤਹਿਸੀਲਦਾਰ ਨੂੰ ਵੀ ਪਤਾ, ਸਭ ਨੂੰ ਪਤਾ ਵੀ ਭਾਈ ਇੱਥੇ ਅਸਟਾਮ ਦੀ ਚੋਰੀ ਹੋ ਰਹੀ ਹੈ, ਸਰਕਾਰੀ ਰੇਟ ਦੇ ਉੱਤੇ ਆਹ ਕੁਝ ਚੱਲਦਾ, ਬਿਆਨੇ ਦੇ ਵਿੱਚ ਕੁਝ ਹੋਰ ਲਿਖਿਆ ਹੁੰਦਾ, ਰਜਿਸਟਰੀ ਦੇ ਵਿੱਚ ਕੁਝ ਹੋਰ ਹੁੰਦਾ। ਸੋ ਆਹ ਕੁਝ ਹੈਗਾ। ਸੋ ਮਤਲਬ ਇਹ ਜੀ ਕਿਤੇ ਨਾ ਕਿਤੇ ਅਸੀਂ ਸਾਰੇ ਚੋਰ ਹੁੰਦੇ ਆ, ਪਰ ਗੱਲ ਇਹ ਜੀ ਕਿ ਜਦੋਂ ਸਰਕਾਰਾਂ ਤੇ ਗੱਲ ਆਉਂਦੀ ਆ ਤੇ ਫਿਰ ਉਹਦੀ ਖਬਰ ਵੱਡੀ ਬਣਦੀ ਹੈ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਆਮ ਆਦਮੀ ਪਾਰਟੀ ਦੇ ਦਿਨ ਬਹੁਤੇ ਵਧੀਆ ਨਹੀਂ ਲੱਗ ਰਹੇ ਜੀ, ਹਰ ਪਾਸੇ ਇਹਨਾਂ ਨੂੰ ਲੈ ਕੇ ਰੌਲਾ ਪਿਆ ਹੋਇਆ। ਉਧਰ ਐਮਐਲਏ ਭਰਾਜ ਤੇ ਕਹਿੰਦੇ ਕਿ ਜਿਹੜੀ ਕਾਨੂੰਨੀ ਕਾਰਵਾਈ ਕਰਵਾਉਣ ਦੇ ਲਈ ਵੀ ਧਰਨਾ ਲਾਇਆ ਗਿਆ ਜੀ।
ਹਾਂ, ਉਹਦਾ ਕਾਰਨ ਇਹ ਜੀ ਕਿ ਲੰਘੇ ਕੱਲ ਅਰਵਿੰਦ ਖੰਨਾ, ਇਹਦੇ ਵਿੱਚ ਵਿਜੇਂਦਰ ਸਿੰਗਲਾ, ਉਹਦੇ ਵਿੱਚ ਸੁਖਪਾਲ ਸਿੰਘ ਖਹਿਰਾ, ਸਰਬਜੀਤ ਸਿੰਘ ਝਿੰਜਰ ਤੇ ਹੋਰ ਜਿਹੜੇ ਕਈ ਵੱਖ-ਵੱਖ ਪਾਰਟੀਆਂ ਦੇ ਆਗੂ ਆ ਜਿਹੜੇ, ਉਹ ਲੰਘੇ ਕੱਲ ਸੰਗਰੂਰ ਐਸਐਸਪੀ ਦਫ਼ਤਰ ਦੇ ਮੂਹਰੇ ਧਰਨਾ ਦੇਣ ਗਏ ਸੀ। ਕਿਉਂ? ਉਹ ਕਹਿੰਦੇ ਜੀ ਨਰਿੰਦਰ ਕੌਰ ਭਰਾਜ ਦੇ ਉੱਤੇ ਤੇ ਬਾਕੀ ਚਾਰ ਪੰਜ ਜਾਣੇ ਹੋਰ ਆ, ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ, ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਹਦਾ ਕਾਰਨ ਕੀ ਆ? ਉਹ ਕਹਿੰਦੇ ਜੀ ਕਿ ਇਹਦੇ ਵੱਲੋਂ, ਯਾਨੀ ਕਿ ਨਰਿੰਦਰ ਕੌਰ ਭਰਾਜ ਦੇ ਵੱਲੋਂ ਪੈਸਿਆਂ ਦਾ ਲੈਣ ਦੇਣ ਕੀਤਾ ਗਿਆ ਤੇ ਟਰੱਕ ਯੂਨੀਅਨ ਦੇ ਪ੍ਰਧਾਨ ਦੀ ਚੋਣ ਰੱਦ ਕੀਤੀ ਜਾਵੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਿਛਲੇ ਦਿਨੀਂ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੇ ਪ੍ਰਧਾਨ ਦੀ ਚੋਣ ਹੋਈ ਸੀ, ਉਦੋਂ ਬੜਾ ਡਰਾਮਾ ਚੱਲਿਆ, ਇੱਕ ਜਣਾ ਪ੍ਰਧਾਨ ਬਣ ਗਿਆ, ਦੂਜੇ ਜਣੇ ਨੇ ਦਵਾਈ ਪੀ ਲਈ, ਫਿਰ ਸਾਹਮਣੇ ਨੋਟਾਂ ਵਾਲਾ ਬੈਗ ਆ ਗਿਆ, ਉਹ ਬੈਗ ਆ ਜਿਹੜਾ ਉਹ ਵੀ ਕਾਫੀ ਪ੍ਰਚਾਰਿਆ ਗਿਆ। ਬਾਅਦ ਵਿੱਚ ਨਰਿੰਦਰ ਕੌਰ ਨੇ ਗੱਲ ਕਹੀ ਜੀ ਕਿ ਮੈਂ ਸਹੁੰ ਖਾਂਦੀ ਹਾਂ ਕਿ ਜੇ ਮੈਂ ਕਦੇ ਕਿਸੇ ਤੋਂ ਚਾਹ ਦਾ ਕੱਪ ਵੀ ਪੀਤਾ ਹੋਵੇ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਉਦੋਂ ਚੱਲੀਆਂ, ਪਰ ਹੁਣ ਭਾਈ ਗੱਲ ਇੱਥੇ ਆ ਕੇ ਮੁੱਕਦੀ ਆ ਵੀ ਮਸਲਾ ਇਹ ਕਾਫੀ ਵੱਡਾ ਬਣ ਗਿਆ। ਪਤਾ ਨਹੀਂ ਇਹਦੇ ਵਿੱਚ ਹੋਰ ਕੀ ਹੋਣਾ ਕੀ ਨਹੀਂ ਹੋਣਾ, ਪਰ ਨਰਿੰਦਰ ਕੌਰ ਭਰਾਜ ਦੀ ਇਮੇਜ ਦਾ ਨੁਕਸਾਨ ਬਹੁਤ ਹੋਇਆ। ਉਹਦੀ ਇਮੇਜ ਆ ਜਿਹੜੀ ਉਹ ਤੇ ਸਵਾਲ ਹੋ ਗਏ ਖੜੇ, ਜਿਵੇਂ ਕਿ ਜਗਰਾਉਂ ਵੱਲ ਦੀ ਇੱਕ ਕੋਠੀ ਦੇ ਕਰਕੇ ਇੱਕ ਵਿਧਾਇਕਾ ਦੀ ਇਮੇਜ ਖਰਾਬ ਹੋਈ ਸੀ, ਉਸ ਤਰੀਕੇ ਦੇ ਨਾਲ ਨਰਿੰਦਰ ਕੌਰ ਭਰਾਜ ਦੀ ਇਮੇਜ ਦੇ ਉੱਤੇ ਵੀ ਸਵਾਲ ਖੜੇ ਹੋ ਗਏ। ਆਮ ਆਦਮੀ ਪਾਰਟੀ ਦੇ ਦੋ ਵਿਧਾਇਕਾਂ ਦੀ ਤੇ ਪਿਛਲੇ ਕੁਝ ਦਿਨਾਂ ਦੇ ਵਿੱਚ ਕਾਫੀ ਵਿਵਾਦਗ੍ਰਸਤ ਗੱਲਾਂ ਚੱਲੀਆਂ, ਉਹ 'ਚ ਬਲਕਾਰ ਸਿੱਧੂ ਵੀ ਆ ਜਿਹਦੀ ਇੱਕ ਆਡੀਓ ਕਲਿੱਪ ਵਾਇਰਲ ਹੋ ਗਈ। ਉਸ ਤੋਂ ਬਾਅਦ ਉਹ ਰਾਮਗੜੀਆ ਭਾਈਚਾਰੇ ਦੇ ਬਾਰੇ ਵੀ ਕੁਝ ਬੋਲਿਆ, ਫਿਰ ਉਹਨੇ ਰਾਮਗੜੀਆ ਭਾਈਚਾਰੇ ਤੋਂ ਮਾਫੀ ਵੀ ਮੰਗ ਲਈ, ਫਿਰ ਨਰਿੰਦਰ ਕੌਰ ਭਰਾਜ ਵਾਲਾ ਮਸਲਾ ਆ ਗਿਆ। ਸੋ ਕਾਫੀ ਕੁਝ ਚੱਲੀ ਜਾਂਦਾ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਜਿਹੜਾ ਇਹ ਜਿਹੜੇ ਨਸ਼ੇ ਦੇ ਨਾਲ ਜੁੜੇ ਹੋਏ ਲੋਕ ਨੇ ਉਹਨਾਂ ਦੇ ਘਰ ਢਾਉਣ ਦਾ ਸਿਲਸਿਲਾ ਵੀ ਜਾਰੀ ਹੈ ਜੀ। ਕਹਿੰਦੇ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਨਸ਼ਾ ਤਸਕਰ ਦਾ ਘਰ ਢਾਇਆ।
ਹਾਂ ਬਿਲਕੁਲ ਜੀ, ਦੇਖੋ ਫਤਿਹਗੜ੍ਹ ਸਾਹਿਬ ਦੇ ਮੰਡੀ ਗੋਬਿੰਦਗੜ੍ਹ ਦੇ ਵਿੱਚ ਢਾਤਾ ਤੇ ਇੱਧਰ jalandhar ਦੇ ਵਿੱਚ ਵੀ ਕੱਲ ਇੱਕ ਘਰ ਢਾਇਆ। ਤੇ ਪੁਲਿਸ ਇਹ ਗੱਲ ਕਹਿੰਦੀ, ਸਰਕਾਰ ਇਹ ਗੱਲ ਕਹਿੰਦੀ ਕਿ ਨਸ਼ਾ ਤਸਕਰਾਂ ਨੇ ਜਿਹੜੀ ਕਾਲੀ ਕਮਾਈ ਦੇ ਨਾਲ, ਡਰੱਗ ਮਨੀ ਦੇ ਨਾਲ ਜਾਇਦਾਦ ਬਣਾਈ ਆ, ਉਹਨੂੰ ਅਸੀਂ ਢਾਹ ਢੇਰੀ ਇਵੇਂ ਹੀ ਕਰਾਂਗੇ। ਉਹ ਕਹਿੰਦੇ ਜੀ ਕਿ ਇਹ ਗੱਲ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਜੋ ਤੁਸੀਂ ਕਰ ਰਹੇ ਹੋ। ਉਸ ਤੋਂ ਅਗਲੀ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਇਹ ਘਰਾਂ ਦੀ ਢਾਹ ਢਵਾਈ ਹੋ ਰਹੀ ਆ, ਹੈ ਚਲੋ ਚੰਗੀ ਗੱਲ ਵੀ ਭਾਈ ਪੁਲਿਸ ਐਕਸ਼ਨ ਲੈ ਰਹੀ ਆ, ਪੁਲਿਸ ਦੇ ਵੱਲੋਂ ਐਕਸ਼ਨ ਕੀਤਾ ਜਾ ਰਿਹਾ, ਪਰ ਇਹਦੇ ਵਿਚਲੀ ਇੱਕ ਗੱਲ ਹੋਰ ਆ ਵੀ ਕੀ ਇਸ ਤਰੀਕੇ ਨੂੰ ਆਪਾਂ ਸੌ ਪਰਸੈਂਟ ਵਾਜਬ ਮੰਨੀਏ? ਕੀ ਇਹ ਢੰਗ ਬਿਲਕੁਲ ਦਰੁਸਤ ਹੈ ਜਾਂ ਨਹੀਂ? ਕੀ ਇਸ ਢੰਗ ਢੰਗ ਦੇ ਉੱਤੇ ਆਪਾਂ ਮਾਣ ਕਰੀਏ ਜਾਂ ਨਹੀਂ? ਉਹਦਾ ਕਾਰਨ ਇਹ ਆ ਵੀ ਇਹ ਢੰਗ ਦੇ ਉੱਤੇ ਕਈ ਲੋਕ ਸਵਾਲ ਤਾਂ ਕਰਦੇ ਖੜਾ ਵੀ ਦੇਖੋ ਕਿਸੇ ਨੇ ਡਰੱਗ ਮਨੀ ਨਾਲ ਘਰ ਬਣਾਇਆ, ਕੋਈ ਦੁਕਾਨ ਬਣਾਈ, ਕੋਈ ਹੋਰ ਚੀਜ਼ ਬਣਾਈ, ਆਪਣੇ ਕੋਲੇ ਸਬੂਤ ਆ ਵੀ ਭਾਈ ਇਹ ਬੰਦੇ ਨੇ ਇਹ ਕੁਛ ਕੀਤਾ, ਤੇ ਤੁਸੀਂ ਉਹਨੂੰ ਢਾਉਣੇ ਕਿਉਂ ਆ? ਸਰਕਾਰ ਨੂੰ ਚਾਹੀਦਾ ਜੀ ਕਿ ਉਹਨੂੰ ਨਿਲਾਮ ਕੀਤਾ ਜਾਵੇ, ਉਹਦਾ ਕਬਜ਼ਾ ਲਿਆ ਜਾਵੇ, ਉਹਨੂੰ ਕਿਸੇ ਹੋਰ ਕੰਮ ਦੇ ਲਈ ਵਰਤਿਆ ਜਾਵੇ ਜਾਂ ਸਰਕਾਰ ਦੇ ਵਿੱਚ ਪੈਸੇ ਆਉਣ। ਆਪਾਂ ਢਾਹ ਦਿੰਦੇ ਹਾਂ ਜਾ ਕੇ, ਤੇ ਇਹ ਜੀ ਇਉਂ ਲੱਗਦਾ ਵੀ ਇਕੱਲੀ ਖਬਰ ਵਾਲੀ ਕਾਰਵਾਈ ਨਾ ਹੋਵੇ ਵੀ ਭਾਈ ਖਬਰਾਂ ਬਣਨਗੀਆਂ ਇਹਦੀਆਂ। ਜੇ ਮੰਨ ਲਓ Punjab ਦੇ ਵਿੱਚ ਕੋਈ ਵੀਹ ਤੀਹ ਘਰ ਇੱਦਾਂ ਢਾਹ ਵੀ ਦਿੱਤੇ ਜਾਣ, ਤੇ ਭਾਈ ਉਹਦੇ ਨਾਲ ਖਬਰਾਂ ਵੱਧ ਬਣਦੀਆਂ ਤੇ ਬਾਕੀ ਗੱਲਾਂ ਘੱਟ ਆ, ਕਿਉਂਕਿ ਜੇਕਰ ਬੰਦਿਆਂ ਦੀ ਚੀਜ਼ ਨੂੰ ਜ਼ਬਤ ਕਰਕੇ ਗੱਲ ਤਾਂ ਆਪਾਂ ਪ੍ਰਚਾਰ ਨਹੀਂ ਹੁੰਦੀ ਹੈ ਨਾ ਵੀ ਦੇਖੋ ਅਸੀਂ ਉਹਦਾ ਕਬਜ਼ਾ ਲੈ ਲਿਆ, ਅਸੀਂ ਜੀ ਉਹਨਾਂ ਨੂੰ ਘਰੋਂ ਬਾਹਰ ਕੱਢਤਾ, ਉਹ ਘਰ ਛੱਡ ਕੇ ਤਾਲਾ ਲਾ ਕੇ ਭੱਜ ਗਏ, ਸਰਕਾਰ ਨੇ ਤਾਲਾ ਖੋਲ੍ਹ ਕੇ ਵਿੱਚ ਉਹਦੇ ਆਪਦਾ ਦਫ਼ਤਰ ਖੋਲ੍ਹ ਲਿਆ, ਵਿੱਚ ਥਾਣਾ ਖੋਲ੍ਹ ਲਿਆ, ਜਾਂ ਕੋਈ ਇੱਦਾਂ ਦੀਆਂ ਗੱਲਾਂ ਹੋਣ। ਪਰ ਜਿਹੜੀ ਢਾਹ ਢਵਾਈ ਵਾਲੀ ਗੱਲ ਆ, ਇਹਦੇ ਉੱਤੇ ਕੁਝ ਲੋਕ ਸਵਾਲ ਵੀ ਖੜੇ ਕਰਦੇ ਆ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦੇ ਮਰਨ ਵਰਤ ਨੂੰ ਸੌ ਦਿਨ ਪੂਰੇ ਹੋ ਗਏ ਜੀ।
ਹਾਂ ਬਿਲਕੁਲ ਜੀ, ਡੱਲੇਵਾਲ ਸਾਹਿਬ ਦੇ ਮਰਨ ਵਰਤ ਨੂੰ ਲੰਘੇ ਕੱਲ੍ਹ ਸੌ ਦਿਨ ਪੂਰਾ ਹੋ ਗਿਆ ਸੀ, ਯਾਨੀ ਕਿ ਪੰਜ ਤਰੀਕ ਨੂੰ। ਅੱਜ ਜਦੋਂ ਆਪਾਂ ਛੇ ਤਰੀਕ ਨੂੰ, ਛੇ ਮਾਰਚ ਨੂੰ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ, ਤਾਂ ਇੱਕ ਸੌ ਇੱਕ ਦਿਨ ਚੱਲ ਰਿਹਾ ਜੀ, ਇੱਕ ਸੌ ਇੱਕਵਾਂ ਦਿਨ ਚੱਲ ਰਿਹਾ। ਡੱਲੇਵਾਲ ਸਾਹਿਬ ਨੇ ਇਸ ਸਮੇਂ ਦੇ ਵਿੱਚ ਆਪਾਂ ਜਾਣਦੇ ਕਿ ਬਹੁਤ ਕੁਝ ਆਪਦੇ ਪਿੰਡੇ ਤੇ ਹੰਢਾਇਆ ਤੇ ਹੱਡੀਆਂ ਦੀ ਉਹ ਮੁੱਠ ਬਣੇ ਪਏ ਆ, ਸਰੀਰ ਸੁੱਕਿਆ ਪਿਆ, ਹਾਲਾਤ ਮਾੜੇ ਹੈਗੇ, ਚਿੰਤਾਜਨਕ ਹੈਗੇ ਆ, ਪਰ ਉਹ ਤੰਦਰੁਸਤ ਰਹਿਣ ਤੇ ਉੱਨੀ ਤਰੀਕ ਦੀ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਿਕਲ ਆਵੇ, ਇਹਦੀ ਭਾਈ ਅਸੀਂ ਕਾਮਨਾ ਕਰਦੇ ਹਾਂ। ਹੁਣ ਜਿਹੜੀ ਅਗਲੀ ਮੀਟਿੰਗ ਆ ਇਹ ਹੈਗੀ ਜੀ ਉੱਨੀ ਤਰੀਕ ਨੂੰ ਕੇਂਦਰ ਦੇ ਮੰਤਰੀਆਂ ਦੇ ਨਾਲ, ਤੇ ਲੰਘੇ ਕੱਲ ਉਹਨਾਂ ਦੇ ਸਮਰਥਨ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਤੇ ਸੌ ਕਿਸਾਨਾਂ ਦੇ ਵੱਲੋਂ ਭੁੱਖ ਹੜਤਾਲ ਕੀਤੀ ਗਈ ਸੀ, ਸੌ ਕਿਸਾਨਾਂ ਵੱਲੋਂ। ਤੇ ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਲੰਘੇ ਕੱਲ ਔਰਤਾਂ ਦੇ ਵੱਲੋਂ ਕਿਹਾ ਗਿਆ ਵੀ ਜਦੋਂ ਹੁਣ ਔਰਤ ਦਿਹਾੜਾ ਆਉਣਾ ਹੈਗਾ ਜੀ ਅੱਠ ਤਰੀਕ ਨੂੰ, ਉਹ ਕਹਿਣਗੇ ਜੀ ਕਿ ਅਸੀਂ ਉਸ ਦਿਨ ਵੱਡੇ ਪੱਧਰ ਦੇ ਉੱਤੇ ਆਪ ਸੰਘਰਸ਼ ਕਰਾਂਗੇ, ਅਸੀਂ ਉਸ ਦਿਨ ਉਹ ਕਹਿੰਦੇ ਵੀ ਵੱਡੇ ਪੱਧਰ ਦੇ ਉੱਤੇ ਤੇ ਮੋਰਚੇ ਸਾਂਭਾਂਗੇ। ਇਹ ਜਾਣਕਾਰੀ ਮਿਲੀ ਆ। ਪਰ ਇੱਕ ਹੋਰ ਜਾਣਕਾਰੀ ਮੇਰੇ ਚੇਤੇ ਦੇ ਵਿੱਚੋਂ ਵਿਸਰ ਨਾ ਜਾਵੇ, ਇੱਕ ਸਾਬਕਾ ਡੀਐਸਪੀ ਆ ਬਲਵਿੰਦਰ ਸਿੰਘ ਸੇਖੋਂ, ਜਿਹਦੀਆਂ ਅਸੀਂ ਬਹੁਤ ਸਾਰੀਆਂ ਖਬਰਾਂ ਸਮੇਂ-ਸਮੇਂ ਦੇ ਉੱਤੇ ਪੜ੍ਹਦੇ ਰਹੇ ਹਾਂ, ਜਿਹਦਾ Bharat ਭੂਸ਼ਣ ਆਸ਼ੂ ਨਾਲ ਪੰਗਾ ਚੱਲਦਾ ਹੁੰਦਾ ਰਿਹਾ, ਜਿਹਨੂੰ ਜੇਲ੍ਹ ਵੀ ਜਾਣਾ ਪਿਆ ਸੀ। Bharat ਭੂਸ਼ਣ ਆਸ਼ੂ ਦੇ ਖਿਲਾਫ ਉਹਨੇ ਬੜੇ ਖੁਲਾਸੇ ਕੀਤੇ। ਉਹ ਬਲਵਿੰਦਰ ਸਿੰਘ ਸੇਖੋਂ ਲੰਘੇ ਕੱਲ੍ਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਿਆ, ਚੰਡੀਗੜ੍ਹ ਦੇ ਵਿੱਚ ਸ਼ਾਮਲ ਹੋਇਆ। ਉਹਨੇ ਇਹ ਗੱਲ ਕਹੀ ਹੈ ਕਿ ਬੀਜੇਪੀ ਵਰਗੀ ਚੰਗੀ ਪਾਰਟੀ ਕੋਈ ਨਹੀਂ, ਤੇ ਮੰਨਿਆ ਇਹ ਜਾ ਰਿਹਾ ਜੀ ਕਿ ਲੁਧਿਆਣੇ ਦੀ ਜ਼ਿਮਨੀ ਚੋਣ ਦੇ ਵਿੱਚ ਬੀਜੇਪੀ ਬਲਵਿੰਦਰ ਸਿੰਘ ਸੇਖੋਂ ਨੂੰ ਟਿਕਟ ਦੇ ਸਕਦੀ ਹੈ, ਇਹ ਅੰਦਾਜ਼ੇ ਲੱਗ ਰਹੇ ਆ। ਬਲਵਿੰਦਰ ਸਿੰਘ ਸੇਖੋਂ ਬੀਜੇਪੀ ਵੱਲੋਂ ਆਸ ਕੀਤੀ ਜਾ ਰਹੀ ਵੀ ਸ਼ਾਇਦ Bharat ਭੂਸ਼ਣ ਆਸ਼ੂ ਕਾਂਗਰਸ ਦੇ ਵੱਲੋਂ ਹੋਵੇ, ਤੇ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਰਾਜ ਸਭਾ ਦੇ ਮੈਂਬਰ ਨੂੰ ਪਹਿਲਾਂ ਉਮੀਦਵਾਰ ਐਲਾਨਿਆ ਹੋਇਆ। ਸੋ ਇਹ ਹਾਲਾਤ ਹੈਗੇ ਆ। ਸੋ ਵੇਖਦੇ ਕੀ ਬਣਦਾ, ਪਰ ਲੰਘੇ ਕੱਲ ਸਾਬਕਾ ਡੀਐਸਪੀ ਸੇਖੋਂ ਆ ਜਿਹੜਾ ਤੇ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਿਆ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਰਾਹੁਲ ਗਾਂਧੀ ਹੋਰੀ ਕਹਿੰਦੇ ਪੇਸ਼ੀ ਤੇ ਨਹੀਂ ਗਏ ਤੇ ਦੋ ਸੌ ਰੁਪਈਆ ਜੁਰਮਾਨਾ ਲੱਗਿਆ ਜੀ ਉਹਨਾਂ ਨੂੰ।
ਹਾਂ ਬਿਲਕੁਲ ਜੀ ਬਿਲਕੁਲ, ਦੋ ਢਾਈ ਸਾਲ ਪਹਿਲਾਂ ਦੀ ਗੱਲ ਆ ਜਦੋਂ ਨਾ ਸਾਵਰਕਰ ਦੇ ਉੱਤੇ ਸਵਾਲ ਖੜੇ ਕੀਤੇ ਸੀਗੇ ਇਹਨਾਂ ਨੇ, ਰਾਹੁਲ ਗਾਂਧੀ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਮਹਾਰਾਸ਼ਟਰ ਦੇ ਅਕੋਲਾ ਖੇਤਰ ਦੇ ਵਿੱਚ ਤੇ ਇੱਕ ਪ੍ਰੈਸ ਕਾਨਫਰੰਸ ਹੋਈ ਸੀ, ਉਹਦੇ 'ਚ ਇਹ ਗੱਲ ਕਹੀ ਸੀ ਵੀ ਇਹ ਤਾਂ ਅੰਗਰੇਜ਼ਾਂ ਤੋਂ ਪੈਨਸ਼ਨ ਲੈਣ ਵਾਲਾ ਸੀ ਸਾਵਰਕਰ, ਇਹ ਤਾਂ ਉਹਨਾਂ ਦਾ ਹੀ ਬੰਦਾ ਸੀ, ਕੁਛ ਇਸ ਤਰੀਕੇ ਦੇ ਨਾਲ ਗੱਲਾਂ ਬਾਤਾਂ ਕਹੀਆਂ ਸੀ। ਇਸ ਗੱਲ ਦੇ ਉੱਤੇ ਤੇ ਫਿਰ ਸ਼ਿਕਾਇਤ ਹੋਈ, ਫਿਰ ਇਹਦੇ ਤੇ ਕੇਸ ਚੱਲਿਆ, ਇਹ ਆਪ ਪੇਸ਼ ਨਹੀਂ ਹੋਇਆ ਲਖਨਊ ਦੀ ਅਦਾਲਤ ਦੇ ਵਿੱਚ ਰਾਹੁਲ ਗਾਂਧੀ, ਤੇ ਫਿਰ ਲੰਘੇ ਕੱਲ੍ਹ ਜੱਜ ਸਾਹਿਬ ਨੇ ਦੋ ਸੌ ਰੁਪਇਆ ਜੁਰਮਾਨਾ ਲਾਇਆ ਰਾਹੁਲ ਗਾਂਧੀ ਨੂੰ, ਦੋ ਸੌ ਰੁਪਈਆ। ਤੇ ਇਹ ਗੱਲ ਕਹੀ ਆ ਵੀ ਜੇਕਰ ਮੇਰਾ ਖਿਆਲ ਆ ਵੀ ਹੁਣ ਚੌਦਾਂ ਮਾਰਚ ਆ ਜਾਂ ਕਿੰਨੀ ਤਰੀਕ ਆ, ਵੀ ਜੇਕਰ ਉਸ ਦਿਨ ਪੇਸ਼ ਨਾ ਹੋਇਆ ਰਾਹੁਲ ਗਾਂਧੀ ਤਾਂ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸੋ ਇਹ ਕੇਸ ਇਹ ਹੈਗਾ ਜੀ ਕਿ ਸਾਵਰਕਰ ਦੇ ਬਾਰੇ ਟਿੱਪਣੀ ਆ ਕਿਉਂ ਕੀਤੀ ਸੀ।
ਜੀ, ਤੇ ਟਹਿਣਾ ਸਾਹਿਬ, ਯੂਪੀ ਵਿਧਾਨ ਸਭਾ 'ਚ ਗੁਟਕਾ ਖਾਣ ਦੇ ਉੱਪਰ ਕਹਿੰਦੇ ਪਾਬੰਦੀ ਲਗਾ ਦਿੱਤੀ ਗਈ ਹੈ।
ਹਾਂ ਬਿਲਕੁਲ ਜੀ, ਚੰਗੀ ਗੱਲ ਹੈ। ਇਹ ਤਾਂ ਉਹਦੇ ਲੱਛਣ ਹੀ ਮਾੜੇ ਸੀ, ਲਾਹਨਤੀ ਜਿਹਾ ਬੰਦਾ ਹੋਊਗਾ ਜਿਹਨੇ ਵੀ ਇਹ ਥੁੱਕਿਆ ਸੀਗਾ। ਤੇ ਵਿਧਾਨ ਸਭਾ ਦਾ ਮੈਂਬਰ ਹੋਵੇ, ਕੋਈ ਵੀ ਹੋਵੇ, ਏ ਬੀ ਸੀ ਡੀ, ਤੇ ਵਿਧਾਨ ਸਭਾ ਦੇ ਵਿੱਚ ਹੀ ਤੁਸੀਂ ਖਾ ਕੇ ਗੁਟਕਾ ਤੇ ਪਿਚਕਾਰੀਆਂ ਛੱਡੀ ਜਾਓ, ਤੇ ਇਹ ਤਾਂ ਦੁਰਫਿੱਟੇ ਮੂੰਹ ਵਾਲੀ ਗੱਲ ਆ। ਸੋ ਜਿਹਨੇ ਇਹ ਸਾਰਾ ਕੁਝ ਕੀਤਾ ਸੀਗਾ ਤੇ ਸਪੀਕਰ ਮਹਾਣਾ ਹੋਰੀ ਉਹਦੇ ਉੱਤੇ ਕਾਫੀ ਨਾਰਾਜ਼ ਵੀ ਹੋਏ ਸੀ ਵੀ ਭਾਈ ਆਹ ਵਿਧਾਨ ਸਭਾ ਦੇ ਵਿੱਚ ਦੇਖੋ ਗੁਟਕਾ ਖਾ ਖਾ ਕੇ ਤੇ ਕਿਵੇਂ ਪਿਚਕਾਰੀਆਂ ਛੱਡਦੇ ਤੁਸੀਂ। ਤੇ ਲੰਘੇ ਕੱਲ੍ਹ ਉੱਥੋਂ ਦੇ ਸਪੀਕਰ ਦੇ ਵੱਲੋਂ ਇਹ ਫੈਸਲਾ ਕਰ ਦਿੱਤਾ ਗਿਆ ਵੀ ਵਿਧਾਨ ਸਭਾ ਕੰਪਲੈਕਸ ਦੇ ਵਿੱਚ ਜਦੋਂ ਵੀ ਤੁਸੀਂ ਐਂਟਰ ਹੋ ਗਏ ਵਿਧਾਨ ਸਭਾ ਦੇ ਗੇਟ ਦੇ ਅੰਦਰ, ਤੁਸੀਂ ਕੋਈ ਗੁਟਕਾ ਨਹੀਂ ਖਾ ਸਕੋਗੇ, ਤੁਸੀਂ ਕੋਈ ਪਿਚਕਾਰੀ ਨਹੀਂ ਮਾਰ ਸਕੋਗੇ, ਤੁਸੀਂ ਕੋਈ ਸਿਗਰਟ ਦੀ ਵਰਤੋਂ ਨਹੀਂ ਕਰ ਸਕੋਗੇ, ਤੁਸੀਂ ਜਰਦਾ ਨਹੀਂ ਮਲ ਕੇ ਖਾ ਸਕੋਗੇ। ਵੀ ਇਸ ਗੱਲ ਦੇ ਉੱਤੇ ਪਾਬੰਦੀ ਲਾਤੀ ਹੈ। ਤੇ ਵਧੀਆ ਗੱਲ ਹੈ। ਦੇਖੋ ਜੀ, ਇਸ ਥਾਂ ਦੇ ਉੱਤੇ ਅਸੀਂ ਕੀ ਕੀ ਆਸਾਂ ਕਰਦੇ ਹਾਂ ਤੇ ਇਹ ਲੋਕ ਲੱਛਣ ਕੀ ਕੀ ਕਰਦੇ ਆ। ਇਹ ਸਪੀਕਰ ਸਾਹਿਬ ਦਾ ਵਧੀਆ ਫੈਸਲਾ ਹੈਗਾ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬੜੀ ਮਿਹਰਬਾਨੀ, ਮਿਹਰਬਾਨੀ।